ਚੋਰੀ ਬਲਾਸਦਾ ਮਾਮਲਾ ਬਠਿੰਡਾ ਐਂਸ ਦੇ ਵਿੱਚ ਜ਼ਖਮੀਆਂ ਦਾ ਹਲਚਾਲ ਜਾਣਨ ਦੇ ਲਈ ਅਮ੍ਰਿਤਾ ਵੜਿੰਗ ਪਹੁੰਚੀ ਲੰਬੀ ਦੇ ਪਿੰਡ ਸਿੰਘੇਵਾਲ ਦੀ ਪਟਾਕਾ ਫੈਕਟਰੀ ਦੇ ਵਿੱਚ ਤਮਾਕਾ ਹੋਇਆ ਸੀ ਕਈ ਮਜ਼ਦੂਰਾਂ ਦੀ ਤਮਾਕੇ ਦੇ ਵਿੱਚ ਮੌਤ ਹੋਈ ਕਈ ਮਜ਼ਦੂਰ ਜਿਹੜੇ ਨੇ ਇਸ ਵਿੱਚ ਗੰਭੀਰ ਤੌਰ ਤੇ ਜ਼ਖਮੀ ਹੋ ਗਏ ਨੇ ਤੇ ਲੰਬੀ ਦੇ ਪਿੰਡ ਸਿੰਘੇਵਾਲ ਦੀ ਪਟਾਕਾ ਫੈਕਟਰੀ ਦੇ ਵਿੱਚ ਉਹ ਤਮਾਕਾ ਹੋਇਆ ਸੀ ਜੁਥੇ ਕਿ ਕਈ ਮਜ਼ਦੂਰਾਂ ਦੀ ਤਮਾਕੇ ਦੇ ਵਿੱਚ ਮੌਤ ਹੋਈ ਸੀ ਅਮ੍ਰਿਤਾ ਵੜਿੰਗ ਜੁੜੀ ਹੈ ਜੁਆਇਜ਼ਰ ਲੈਂਡ ਰਹੀ ਉੱਥੇ ਪਹੁੰਚੀ ਹੈ ਬਠਿੰਡਾ ਐਂਸ ਦੇ ਵਿੱਚ ਜ਼ਖਮੀਆਂ ਦਾ ਹਾਲਚਾਲ ਜਾਣਨ ਪਹੁੰਚੀ ਅਮ੍ਰਿਤਾ ਵ ਮਿੱਠੇ ਬੋਚੀਓ ਇਸ ਤਰ੍ਹਾਂ ਦੇ ਹਾਲਾਤ ਨੇ ਬਹੁਤ ਬੁਰਾ ਹਾਲ ਹੈ ਐਨਾ ਦਰਦਨਾਕ ਤੇ ਐਨਾ ਦੁਖਦਾਈ ਹੈ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਿੰਡਾਂ ਦੇ ਆਮ ਬੱਚੇ ਰੋਜ਼ ਕੈਨੇਡਾ ਤੇ ਜਾ ਚੜਦੇ ਆ ਕੋਈ ਨਿਊਜ਼ੀਲੈਂਡ ਜਾਂਦਾ ਹੈ ਕੋਈ ਕਿਸੇ ਦੇਸ਼ ਜਾਂਦਾ ਹੈ ਸੋ ਯੂਪੀ ਵਾਲੇ ਜਿਹੜੇ ਨੌਜਵਾਨ ਮੁੰਡੇ ਆ ਉਹ ਆਪਣੀ ਜ਼ਿੰਦਗੀ ਦਾ ਫਿਊਚਰ ਵੇਖਦੇ ਹੋਏ ਪੰਜਾਬ ਚਾਹੁੰਦੇ ਆ ਠੀਕ ਹੈ ਉਹਨਾਂ ਦੇ ਲਈ ਤਾਂ ਪੰਜਾਬ ਪਰਦੇਸ ਹੈ पर मैं ये वेख्या कि कल दे पेशेंट्स दाखिल है हजे तेकर कोई पानी मंग रहा है कोई खाने बेसिक कल दे दुखे खादा कुछ नहीं उन्नती पेशेंट्स है डॉक्टर्स आप जो कर सकते हैं कर रहे हैं कोई उस गल चक नहीं कह रही हूँ कि सरकार के वालों कोई अरेंजमेंट ही नहीं किया गया हमने मैं बादल जिते भी पेशेंट्स उखल है उत्थे जाके आई है ਤਾਂ ਉਥੇ ਮੈਂ ਦੇਖਿਆ ਕਿ ਉਹਨਾਂ ਦੀ ਬੇਸਿਕ ਡਰੈਸਿੰਗਸ ਜਿਨੀ ਸੀ ਹੋਈਆਂ ਨਹੀਂਆਂ ਕੱਲ ਰਾਤ ਦਾ ਐਕਸੀਡੈਂਟ ਹੋਇਆ ਗਿਆ ਕੋਈ ਬੇਸਿਕ ਡਰੈਸਿੰਗਸ ਨਹੀਂ ਹੋਈਆਂਆਂ ਕੋਈ ਪੇਸ਼ੈਂਟ ਦੀ ਦੇਖਭਾਲ ਦੇ ਵਿੱਚ ਕੋਈ ਉਤਾਨੇ ਕੀਤਾ ਜਾ ਰਿਹਾ ਕੋਈ ਖਾਣ ਪੀਣ ਦਾ ਅਰੇਂਜਮੈਂਟ ਨਹੀਂ ਜੀ ਕੋਈ ਦਰਦ ਦਾ ਕੋਈ ਹੱਲ ਨਹੀਂ ਹੋ ਰਿਹਾ ਮਤਲਬ ਇੰਨੇ ਇੰਨੇ ਦਰਦਨਾਕ ਸਥਿਤੀ ਹੈ ਇਹ ਇਕੱਲੇ ਇਕੱਲੇ ਮਜ਼ਦੂਰ ਹੈ ਵਿਚਾਰੇ ਇਥੇ ਪਟਾਕਾ ਫੈਕਟਰੀ ਚ ਕੰਮ ਕਰਨ ਆਏ ਹੋਏ ਸੀ ਕੋਈ ਨੰਤਾ ਪਰਿਵਾਰ ਇਹਨਾਂ ਦੇ ਕੋਲ ਨਹੀਂ ਕੋਈ ਮਾਪਾਪ ਨਹੀਂ ਕੋਲੇ ਵਿਚਾਰੇ ਇਕੱਲੇ ਇਕੱਲੇ ਆਏ ਵੀ ਐ ਕਮਾਈ ਕਰਨ ਦੇ ਲਈ ਤਾਂ ਮੈਨੂੰ ਲੱਗਦਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਐ ਇਹਨਾਂ ਬੱਚਿਆਂ ਦੀ ਦੇਖਭਾਲ ਕਰਨ ਦੀ ਔਰ ਜਿਹੜੇ ਪੰਜ ਗਰੀਬ ਮਜ਼ਦੂਰਾਂ ਨੇ ਜਾਨ ਗਵਾਤੀ ਰਾਤ ਨੂੰ ਸੁੱਤੇ ਪਿਆ ਨੇ ਰਾਤ ਨੂੰ ਸੁੱਤੇ ਪਏ ਸੀ ਬਲਾਸਟ ਹੋ ਗਿਆ ਫੈਕਟਰੀ ਦੇ ਵਿੱਚ ਉਹ ਪੰਜੇ ਉਸੇ ਵੇਲੇ ਮੁੱਕ ਗਏ ਬਲਾਸਟ ਹੋਣ ਦੇ ਮੌਕੇ ਹੀ ਖਤਮ ਹੋ ਗਏ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਔਰ ਜਿੰਨੇ ਪੇਸ਼ੈਂਟਸ ਦਾਖਲ ਹੈ ਉਹਨਾਂ ਦੇ ਇਲਾਜ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਔਰ ਇਹਨਾਂ ਸਿਆਸੀ ਗੱਲਾਂ ਤੋਂ ਪਾਸੇ ਉੱਠ ਕੇ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹਣੀ ਹੈ 휴ਮੈਨਿਟੇਰੀਅਨ ਗਰਾਉਂਡਸ ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੈ 휴ਮੈਨਿਟੇਰੀਅਨ ਗਰਾਉਂਡਸ ਤੇ ਕਿਰਪਾ ਕਰਕੇ ਜ਼ਮੀਨੀ ਲੈਵਲ ਤੇ ਉੱਤਰ ਕੇ ਆ ਕੇ ਵੇਖੋ ਕਿ ਇਹਨਾਂ ਪੇਸ਼ੈਂਟਸ ਦਾ ਹਾਲ ਕੀ ਹੈ ਮੈਂ ਆਮ ਆਦੀ ਪਾਰਟੀ ਦੀ ਸਰਕਾਰ ਨੂੰ ਹੱਥ ਬੰਨ ਕੇ ਬੇਨਤੀ ਕਰਦੀ ਹਾਂ ਕਿ ਵੇਖੋ ਇਨਸਾਨੀਅਤ ਦੇ ਤੌਰ ਤੇ ਇਹਨਾਂ ਦਾ ਖਿਆਲ ਰੱਖਣਾ ਪੰਜਾਬ ਲੋਕਾਂ ਨੂੰ ਰੋਜਣਾ ਵਾਸਤੇ ਜਾਣਿਆ ਜਾਂਦਾ ਹੈ ਪੰਜਾਬ ਅੰਨ ਪੈਦਾ ਕਰਦਾ ਹੈ ਤੇ ਸਾਰੀ ਦੁਨੀਆ ਨੂੰ ਰਜਾਇਆ ਪੰਜਾਬ ਨੇ ਅੱਜ ਜਦੋਂ ਇਹ ਏਡਾ ਵੱਡਾ ਹਾਦਸਾ ਵਾਪਰ ਗਿਆ ਇਹਨਾਂ ਦੁਖਦਾਈ ਬਲਾਸਟ ਇਹਨਾਂ ਵੱਡਾ ਮੇਜਰ ਬਲਾਸਟ ਹੋਇਆ ਹੈ 29 ਪੇਸ਼ੈਂਟਸ ਦਾਖਲ ਹੈ ਗਰੀਬ ਮਜ਼ਦੂਰ ਦਾਖਲ ਹੈ ਕਿਸੇ ਨੂੰ ਹਲਤਿਕਾ ਰੋਟੀ ਨਹੀਂ ਮਿਲੀ ਕੁਟਿਆ ਸਾਹਿਬ ਆਏ ਸੀ ਕਿ ਜਿਹੜੇ ਇਲਾਜ ਜਿੰਨੇ ਵੀ ਹੈਗੇ ਨੇ ਉਹਨਾਂ ਦਾ ਆਪਰੇਸ਼ਨ ਜਿਹੜਾ ਤੁਸੀਂ ਹੋ ਰਿਹਾ ਉਹ ਵੀ ਕੀਤਾ ਜਾਵੇਗਾ ਕੁਝਰ अमाउंट ਦੇ ਕੇ ਜਾ ਰਹੇ ਨੇ ਕਿ ਭਾਈ ਉਹਦੇ ਕੋਲ ਕਾਗਜ਼ ਪੱਤਰ ਪ੍ਰੋਪਰ ਪੂਰੇ ਨਹੀਂ ਸੀਗੇ ਤੇ ਲੰਬੇ ਟਾਈਮ ਤੋਂ ਉਹ ਜਿਹੜਾ ਕਿ ਫੈਕਟਰੀ ਚਲਾ ਰਿਹਾ ਸੀਗਾ 50 ਜਿਹੜੇ ਕਿ ਮਜ਼ਦੂਰ ਸੀ ਉਹਦੇ ਵਿੱਚ ਛੋਟੇ-ਛੋਟੇ ਉਮਰ ਦੇ ਵੀ ਬੱਚੇ ਸੀਗੇ ਉਹ ਵੀ ਕਿਤੇ ਨਾ ਕਿਤੇ ਜ਼ਖਮੀ ਐ ਪਰ ਸਰਕਾਰ ਨੂੰ ਨਹੀਂ ਪਤਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਫੈਕਟਰੀ ਪੰਜਾਬ ਦੇ ਅੰਦਰ ਚੱਲ ਰਹੀ ਔਰ ਕਦੋਂ ਤੋਂ ਚੱਲ ਰਹੀ ਹੈ ਔਰ ਕਿੰਨੇ ਲੋਕ ਕਿੰਨੇ ਮੁਲਾਜ਼ਮ ਉਹਦੇ ਚ ਕੰਮ ਕਰ ਰਿਹਾ ਕੀ ਸਰਕਾਰ ਕੀ ਕਰ ਰਹੀ ਹੈ ਡੈਫੀਨਿਟਲੀ ਜਿਹੜੇ ਜਿਹੜਾ ਮਾਲਕ ਐ ਜੀ ਵਕਈ ਗੈਰ ਕਾਨੂੰਨੀ ਹੈ ਉਹ ਵੀ ਰਿਸਪਾਂਸਿਬਲ ਹੈ ਪਰ ਸਰਕਾਰ ਫਿਰ ਸਰਕਾਰ ਨੂੰ ਬਣਾਉਂਦੀ ਕਿਉਂ ਹੈ ਜੇ ਇਹ ਸਾਰੀਆਂ ਜ਼ਿੰਮੇਵਾਰੀਆਂ ਜਨਤਾ ਨੇ ਆਪ ਹੀ ਲੈਣੀ ਹੈ ਜੇ ਜਿਹੜੇ ਇੰਨੇ ਵੱਡੇ ਹਾਦਸੇ ਹੋ ਜਾਣ ਤੋਂ ਬਾਅਦ ਜੇ ਸਰਕਾਰ ਕੋਈ ਉਪਤਾ ਨਹੀਂ ਕਰ ਸਕਦੀ ਤਾਂ ਅਸੀਂ ਸਰਕਾਰ ਬਣਾਉਣੀ ਕਿਉਂ ਹੈ ਮੈਨੂੰ ਇਹ ਸਮਝ ਨਹੀਂ ਆਉਂਦੀ ਚਾਈਲਡ ਵਰਤਸੀਆਂ ਨੇ ਦੱਸਿਆ ਗਾ ਹੋਰ ਵੀ ਕਰਵਾਈ ਜਾ ਰਹੀ ਹੈ ਬੱਚਿਆਂ ਦਾ ਚਾਈਲਡ ਬਿਲਕੁਲ ਕਈ ਤਾਂ 18 ਸਾਲ ਤੋਂ ਛੋਟੇ ਨਹੀਂ ਚਾਈਲਡ ਲੇਬਰ ਦਾ ਵੀ ਇੱਕ ਬਹੁਤ ਵੱਡਾ ਕੇਸ ਹੈ ਆਈ ਡੋਟ ਨੋ ਸਰਕਾਰ ਕੀ ਕਰ ਰਹੀ ਹੈ ਪਤਾ ਨਹੀਂ ਪਰ ਓਨੈਸਟਲੀ ਐਜ਼ ਅ ਮਦਰ ਅੱਜ ਇਹ ਵੇਖ ਕੇ ਦਿਲ ਬਿਲਕੁਲ ਦਹਿਲ ਗਿਆ ਕਿ ਕਿਸੇ ਮਾਂ ਦੇ ਇਹੇ ਬੱਚੇ ਐ ਜਿਹੜੇ ਅੱਜ ਆਪਦੇ ਘਰਾਂ ਨੂੰ ਛੱਡ ਕੇ ਆਪਦੇ ਪਰਿਵਾਰਾਂ ਨੂੰ ਛੱਡ ਕੇ ਇੱਥੇ ਆਪਦੇ ਰੋਜ਼ੀ ਰੋਟੀ ਵਾਸਤੇ ਆਏ ਤੇ ਕਿਵੇਂ ਰੁਲੀ ਜਾ ਰਹੇ ਇੱਕ ਫੈਕਟਰੀ ਗੈਰ ਕਾਨੂੰਨੀ ਢੰਗ ਦੇ ਨਾਲ ਪਤਾ ਨਹੀਂ ਕਦੋਂ ਤੋਂ ਚੱਲ ਰਹੀ ਹੈ ਠੀਕ ਹੈ ਨਾ ਇਹ ਇਹ ਹੋਣਾ ਹੀ ਸੀ ਕਿਉਂਕਿ ਜਦੋਂ ਇੱਕ ਚੀਜ਼ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੀ ਹੈ ਕੋਨੋਂ ਤੋਂ ਚੱਲ ਰਹੀ ਹੈ ਫਿਰ ਸ਼ਾਰਟ ਸਰਕਟ ਹੋ ਗਿਆ ਬਹੁਤ ਵੱਡਾ ਬਲਾਸਟ ਹੋਇਆ ਇਹ ਹੋਣਾ ਹੀ ਨਹੀਂ ਸੀ ਚਾਹੀਦਾ ਜੇ ਵਾਕਈ ਨੋਰਮਸ ਨੂੰ ਫੋਲੋ ਕਰਦੇ ਹੋਏ ਫੈਕਟਰੀ ਲੱਗੀ ਹੁੰਦੀ ਤੇ ਹੁਣ ਹੈ ਨਹੀਂ ਸੀ। ਗੋਨੀਆਂ ਨੇ ਮੰਡੀ ਅੱਜ ਬੰਦ ਦਾ ਪੁਲਿਸ ਕਿਤੇ ਸੀਆਈ ਸਟਾਫ ਦੇ ਵੱਲੋਂ ਇੱਕ ਲੜਾਈ ਦੀ ਮੂਤ ਹੋ ਗਈ। ਵਿਆਸਤ ਦੇ ਵਿੱਚ ਰੱਖਿਆ ਸੀ ਉਹ ਕਰੰਟ ਲਾਇਆ ਗਿਆ ਤੇ ਪੂਰੀ ਮੰਡੀ ਅੱਜ ਬੰਦ। ਪਰਿਵਾਰ ਵਾਲੋਂ ਦੋਸ਼ ਪਾਏ ਦੋਸ਼ ਲਾਏ ਤੇ ਉਹ ਫਰਾਰ ਪਰਚੇ ਵੀ ਦਰਜ ਹੋਏ ਸੀਆਈ ਸਟਾਫ ਦੇ ਬਲਾਧਨ ਤੇ ਪਰ ਇੱਕ ਵੀ ਬੰਦਾ ਅਜੇ ਤੱਕ ਅਰੈਸਟ ਨਹੀਂ ਕੀਤਾ ਗਿਆ ਕੋਈ। ਦੇਖੋ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਮੈਨੂੰ ਲੋ ਐਂਡ ਆਰਡਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕੋਲਾਪਸ ਹੋ ਚੁੱਕਿਆ ਹੈ ਔਰ ਇਹ ਅਸੀਂ ਰੋਜ਼ ਦੇਖ ਨੂੰ ਸਾਨੂੰ ਰੋਜ਼ ਦੇਖ ਨੂੰ ਮਿਲਦਾ ਹੈ ਪੂਰਾ ਪੰਜਾਬ ਇਹ ਦਰਦਨਾਕ ਘਟਨਾਵਾਂ